ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਉਹ ਸਿੰਘ ਅੱਜ ਵੀ ਮੌਜੂਦ ਨੇ। ਉਹ ਕਹਿੰਦੇ ਵੀ ਇਹਨਾਂ ਵਰਗਾ ਸਾਧ ਨਹੀਂ ਦੇਖਿਆ ਕੋਈ। ਬਾਬਾ ਜੀ ਬਿਲਕੁਲ ਤਿਆਗੀ ਸਨ। ਸੰਗਤ ਵਿੱਚ ਕੋਈ ਵੀ ਚੀਜ਼ ਨਹੀਂ ਲਿਆਉਣ ਦਿੰਦੇ ਸੀਗੇ। ਕਈ ਵਾਰੀ ਸੰਗਤ ਨੇ ਕਹਿਣਾ ਵੀ ਬਾਬਾ ਜੀ ਦੇਖੋ ਸੰਗਤ ਆਉਂਦੀ ਆ, ਆਪਾਂ ਭਾਂਡੇ ਲੈ ਆਈਏ, ਲੰਗਰ ਛਕਣਾ ਹੁੰਦਾ, ਇੱਥੇ ਦਰੀਆਂ ਲਿਆ ਕੇ ਵਿਛਾ ਲਈਏ। ਉਹਨਾਂ ਨੇ ਕਹਿਣਾ ਵੀ ਦੇਖੋ ਭਾਈ ਸਾਡਾ ਕੋਈ ਪਤਾ ਨਹੀਂ, ਅਸੀਂ ਤੁਹਾਡੇ ਭਾਂਡੇ ਨਹੀਂ ਸੰਭਾਲਦੇ ਫਿਰਨਾ ਹੈ, ਅਸੀਂ ਤਾਂ ਗੁਰੂ ਨਾਨਕ ਦੀ ਖਾਤਰ ਆਏ ਹਾਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਪ੍ਰਸ਼ਾਦਾ ਛਕਣਾ ਹੱਥਾਂ ਤੇ ਛਕੋ, ਕਿਸੇ ਚੀਜ਼ ਦੀ ਲੋੜ ਨਹੀਂ। ਇੰਨੇ ਤਿਆਗੀ। ਉਹ ਕਹਿੰਦੇ ਸੰਗਤ ਇਕੱਠੀ ਕਰਨੀ ਕੋਈ ਬੜੀ ਗੱਲ ਨਹੀਂ ਹੈਗੀ, ਪੈਸਾ ਇਕੱਠਾ ਕਰਨਾ ਕੋਈ ਬੜਾ ਗੱਲ ਨਹੀਂ ਹੈ, ਪਰ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਸੰਗਤ ਨੂੰ ਸੰਭਾਲਣਾ। ਸੰਗਤ ਨੂੰ ਸੰਭਾਲਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਾਧ ਸੰਗਤ ਜੀ। ਜਿਸ ਤਰ੍ਹਾਂ ਬਾਬਾ ਜੀ ਧਰਮਪਾਲ ਸਿੰਘ ਜੀ ਸੰਭਾਲ ਰਹੇ ਨੇ, ਤੁਸੀਂ ਬੜੀਆਂ।